ਹਾਂਜੀ, advocate Gurpyar Singh, Punjab and Haryana High Court, Karanjit Singh versus State of NCT of Delhi. Delhi High Court the latest judgement ਆ 22 ਅਪ੍ਰੈਲ 2025 ਦੀ। ਬਾਈ ਜੀ, ਸਾਰਿਆਂ ਦੇ ਕੰਮ ਆਊਗੀ ਜਿਨ੍ਹਾਂ ਦੇ ਪਤੀਆਂ ਦੇ ਖਿਲਾਫ 498 ਏ ਦਾ ਪਰਚਾ ਦਰਜ ਹੁੰਦਾ ਸੀ ਪਹਿਲਾਂ ਆਈਪੀਸੀ, ਜੋ ਦਰਜ ਹੋ ਰਹੇ ਨੇ ਬੀਐਨਐਸ ਦੇ ਵਿੱਚ ਸੈਕਸ਼ਨ 84 85 ਦੇ ਆਧਾਰਿਤ। ਇੱਕ ਐਲੀਗੇਸ਼ਨ ਲੱਗਦਾ ਹੁੰਦਾ ਵੀ ਜਿਹੜਾ ਮੇਰਾ ਘਰ ਵਾਲਾ ਹੈ, ਉਹ ਕਿਸੇ ਦੇ ਨਾਲ ਇਲੀਗਲ ਰਿਲੇਸ਼ਨ ਦੇ ਵਿੱਚ ਹੈ, ਤਾਂ ਮੈਂ ਉਹਦੇ ਬੇਸ ਤੇ ਇੱਕ ਇਹ ਜੱਜਮੈਂਟਸ ਹੈ। ਜਿਹੜੇ ਇਹ ਪੁਲਿਸ ਮੁਲਾਜ਼ਮ ਨੇ ਨਾ, ਇਹ ਜਿਹੜੇ ਆਪਦੀ ਵਰਦੀ ਦਾ ਮਿਸਯੂਜ਼ ਕਰਦੇ ਨੇ, ਮੈਂ ਵਾਰ-ਵਾਰ ਵੀਡੀਓ ਦੇ ਉੱਪਰ ਕਹਿ ਰਿਹਾ, ਇਹਨਾਂ ਨੂੰ ਵੀ ਪਤਾ ਹੁੰਦਾ ਹੈ, ਜਾਣ ਬੁੱਝ ਕੇ ਆਪਦੀਆਂ ਜਿਹੜੇ ਡਿਊਟੀ ਡਿਸਓਬੇ ਕਰਦੇ ਨੇ। ਆਪਾਂ ਹੀ ਲੋਕ ਜਿਹੜੇ ਹੁੰਦੇ ਹੁੰਦੇ ਆ, ਇਹਨਾਂ ਦੇ ਖਿਲਾਫ ਐਕਸ਼ਨ ਨਹੀਂ ਲੈਂਦੇ ਹੈਗੇ ਤੇ ਵਾਰ-ਵਾਰ ਹਰਾਸਮੈਂਟ ਜਿਹੜੀ ਝੇਲਦੇ ਆ। ਜੇ ਤੁਹਾਨੂੰ ਕਾਨੂੰਨ ਦਾ ਪਤਾ ਹੋਊਗਾ, ਤੁਹਾਡੇ ਉੱਤੇ ਧੱਕਾ ਹੋ ਰਿਹਾ ਨਾ, ਤਾਂ ਤੁਸੀਂ ਤਾਂ ਹੀ ਕੁਝ ਕਰੋਗੇ। ਇਸ ਕਰਕੇ ਥੋੜ੍ਹਾ ਜਿਹਾ ਸੁਣ ਲਿਆ ਕਰੋ ਪਲੀਜ਼, ਤਾਂ ਕਿ ਤੁਹਾਡੇ ਜਿਹੜੇ ਹੈਗੇ ਨੇ ਰਾਈਟ ਬਚ ਸਕਣ, ਤੁਹਾਡੇ ਤੇ ਧੱਕਾ ਨਾ ਹੋਵੇ। ਇਸ ਕੇਸ ਦੇ ਵਿੱਚ ਐਫਆਈਆਰ ਰਜਿਸਟਰਡ ਹੋਈ ਸੀ 498 ਏ, 304 ਬੀ, 34, ਕ੍ਰਿਸ਼ਨਾ ਨਗਰ ਦਿੱਲੀ ਦੇ ਵਿੱਚ। ਮੇਨਲੀ ਜਿਹੜੇ ਫੈਕਟ ਸੀ ਇਹਦੇ ਵਿੱਚ, ਟੋਟਲੀ ਜਿਹੜੀ ਐਮਐਲਸੀ ਕੱਟੀ ਹੋਈ ਸੀ ਉਹ 462 ਨੰਬਰ 11 2023। ਤੇ ਦੂਸਰੀ ਗੱਲ, ਐਲੀਗੇਸ਼ਨਸ ਇਹੀ ਸੀ ਵੀ ਜਿਹੜਾ ਹਸਬੈਂਡ ਸੀ ਉਹ ਕਿਸੇ ਦੇ ਨਾਲ ਇਲੀਗਲ ਰਿਲੇਸ਼ਨ ਦੇ ਵਿੱਚ ਸੀ, ਕਿਸੇ ਦੇ ਨਾਲ ਨਾਜਾਇਜ਼ ਜਿਹੜੇ ਹੈਗੇ ਨੇ ਰਿਲੇਸ਼ਨ ਦੇ ਵਿੱਚ ਸੀ। ਉਸ ਤੋਂ ਬਾਅਦ ਜਿਹੜੀ ਲੜਕੀ ਨੇ ਚੁੰਨੀ ਬੰਨ੍ਹ ਕੇ ਗਲੇ ਦੇ ਨਾਲ ਜਿਹੜਾ ਹੈਗਾ ਆਪਦੀ ਸੁਸਾਈਡ ਕਮਿਟ ਕਰ ਲਿਆ ਸੀ। ਹੁਣ ਕੁਐਸਚਨ ਆਫ ਲਾਅ ਇਹਦੇ ਉੱਤੇ ਆਉਂਦਾ ਵੀ ਇਹ 498 ਏ ਦੀ ਕੈਟਾਗਰੀ ਦੇ ਵਿੱਚ ਆਉਂਦਾ ਕਿ ਨਹੀਂ ਆਉਂਦਾ ਹੈਗਾ। ਤਾਂ ਟੋਟਲੀ ਦਿੱਲੀ ਹਾਈ ਕੋਰਟ ਨੇ ਇਹ ਗੱਲ ਬਿਲਕੁਲ ਕਲੀਅਰ ਕੀਤੀ ਹੈ ਆਪਦੀ ਜੱਜਮੈਂਟ ਦੇ ਵਿੱਚ, ਤੇ ਮਾਨਯੋਗ ਸੁਪਰੀਮ ਕੋਰਟ ਦਾ ਜਿਹੜਾ ਹਵਾਲਾ ਦਿੰਦੇ ਹੋਏ ਜਿਹੜੀ ਗੱਲ ਕੀਤੀ, ਜੱਜਮੈਂਟਸ ਹੈਗੀ ਨੇ ਰਜਿੰਦਰ ਸਿੰਘ ਵਰਸਸ ਸਟੇਟ ਆਫ ਪੰਜਾਬ, ਜਿਹਦੇ ਵਿੱਚ 304 ਜਿਹੜੇ ਬੀ ਦੇ ਇਨਗਰੀਡੀਐਂਟਸ ਪੂਰੇ ਕੀਤੇ ਗਏ ਨੇ। ਤੇ ਦੂਜੀ ਗੱਲ ਜਿਹੜੀ ਹੈਗੀ ਹੈ ਸਤਵੀਰ ਸਿੰਘ and another versus the State of Haryana, relevant excerpt ਜਿਹੜੀ ਪ੍ਰੋਵੀਜ਼ਨ ਕੀਤੀ ਗਈ ਹੈ ਇਹਦੇ ਵਿੱਚ। ਤੇ ਉਸ ਤੋਂ ਬਾਅਦ Pearl versus State of NCT of Delhi, in the Shabreen Ahmed versus the State of UP, ਇਹ ਵੀ ਮਾਨਯੋਗ ਸੁਪਰੀਮ ਕੋਰਟ ਦੀ ਜਿਹੜੀ ਇਹਦੇ ਵਿੱਚ ਜਿਹੜੀ ਬੇਲ ਗ੍ਰਾਂਟ ਕੀਤੀ ਗਈ ਸੀ। ਸਭ ਤੋਂ ਜਿਹੜੀ ਮੇਨ ਮਹੱਤਵਪੂਰਨ, ਜੋ ਮੈਂ ਇਸ ਵੀਡੀਓ ਟੌਪਿਕ ਦੇ ਉੱਪਰ ਗੱਲ ਕਰ ਰਿਹਾ, ਰਮੇਸ਼ ਕੁਮਾਰ versus the State of the Chhattisgarh and then relevant judgments ਇਹਨਾਂ ਨੇ KV Prakash Babu versus the State of the Karnataka, ਜਿਹਦੇ ਵਿੱਚ 306 ਜਾਂ 420 ਬੀ ਦੇ ਜਿਹੜੇ ਇਨਗਰੀਡੀਐਂਟਸ ਦਿੱਤੇ ਹੋਏ ਨੇ। ਤੇ ਇਹਦੇ ਵਿੱਚ ਟੋਟਲੀ ਦਿੱਲੀ ਹਾਈ ਕੋਰਟ ਨੇ ਇੱਕ ਗੱਲ ਕਲੀਅਰ ਕੀਤੀ ਹੈ ਵੀ ਜੇ ਪਤੀ ਪਤਨੀ ਦੇ ਦੁਆਰਾ ਐਫਆਈਆਰ ਦੇ ਵਿੱਚ ਪਤੀ ਦੇ ਖਿਲਾਫ ਇਹ ਐਲੀਗੇਸ਼ਨ ਲਾਏ ਜਾਂਦੇ ਨੇ ਵੀ ਕਿਸੇ ਹੋਰ ਔਰਤ ਦੇ ਨਾਲ ਸੰਬੰਧ ਦੇ ਵਿੱਚ ਹੈ, ਜਾਂ ਸੀ, ਇਸ ਦੇ ਕਰਕੇ ਵੀ ਇਹ ਚੀਜ਼ ਸਾਰੀ ਵਾਪਰੀ ਹੈ, ਤਾਂ ਪਹਿਲੀ ਗੱਲ ਤਾਂ ਇਹ ਕਲੀਅਰ ਮਾਨਯੋਗ ਸੁਪਰੀਮ ਕੋਰਟ ਨੇ ਵੀ ਕੀਤੀ ਹੈ ਵੀ ਜੇ ਇਦਾਂ ਦੇ ਕੋਈ ਐਲੀਗੇਸ਼ਨਸ ਲੱਗ ਰਹੇ ਨੇ ਵੀ ਕਿਸੇ ਦੇ ਨਾਲ ਰਿਲੇਸ਼ਨਸ, ਤਾਂ 498-ਏ ਜੋ ਆਈਪੀਸੀ ਦੇ ਵਿੱਚ ਸੀ, ਉਹ ਕੈਟਾਗਰੀ ਦੇ ਵਿੱਚ ਅਵਿਟ ਕਰਦਾ ਹੀ ਨਹੀਂ, ਅਟਰੈਕਟ ਕਰਦਾ ਹੀ ਨਹੀਂ ਹੈਗਾ ਦੋਵੇਂ ਲਿੰਬ 1 ਤੇ ਲਿੰਬ 2 ਨੂੰ ਫਸਟਲੀ। ਤੇ ਇਹਦੇ ਵਿੱਚ ਦਿੱਲੀ ਹਾਈ ਕੋਰਟ ਨੇ ਵੀ ਬਿਲਕੁਲ ਸਾਫ਼ ਤੌਰ ਤੇ ਕਲੀਅਰ ਕੀਤਾ, ਮਾਨਯੋਗ ਸੁਪਰੀਮ ਕੋਰਟ ਨੇ ਵੀ ਬਿਲਕੁਲ ਕਲੀਅਰ ਕੀਤਾ ਵੀ ਜੇ 306 ਦੇ ਜਿਹੜੇ ਇਨਗਰੀਡੀਐਂਟਸ ਨੇ, ਵੀ ਕਿਸੇ ਨੂੰ ਪ੍ਰਵੋਕ ਕਰਨਾ ਸੁਸਾਈਡ ਕਰਨ ਦੇ ਲਈ, ਉਹਦੀ ਘਰ ਵਾਲੀ ਮਰ ਜਾਂਦੀ ਹੈ, ਕੋਈ ਐਦਾਂ ਦੇ ਇਨਗਰੀਡੀਐਂਟਸ 306 ਦੇ। ਹੁਣ 306 ਦੇ ਵਿੱਚ ਤਾਂ ਚਲੋ ਸੈਕਸ਼ਨ ਲੱਗ ਵੀ ਜਾਂਦਾ, ਬਟ ਉਹਦੇ ਜਿਹੜੇ ਇਨਗਰੀਡੀਐਂਟਸ ਨੇ ਉਹ ਪੂਰੇ ਹੋਣੇ ਜ਼ਰੂਰੀ ਨੇ ਤੁਹਾਡੀ ਐਪਲੀਕੇਸ਼ਨ ਦੇ ਵਿੱਚ, ਐਫਆਈਆਰ ਦੇ ਵਿੱਚ। ਜੇ ਉਹ ਪੂਰੇ ਹੋ ਰਹੇ ਨੇ, then definitely ਜਿਹੜੀ ਹੈਗੀ 498-ਏ ਇਲੀਗਲ ਰਿਲੇਸ਼ਨ ਦੇ ਉੱਪਰ ਅਟਰੈਕਟ ਕਰੂਗੀ। ਬਟ ਜੇ 306 ਜਿਹੜੀ ਹੈਗੀ ਆ ਉਹ ਨਹੀਂ ਪੂਰੀ ਹੋ ਰਹੀ ਹੈਗੀ ਜਾਂ ਘਰ ਵਾਲੀ ਕਮਿਟ ਸੁਸਾਈਡ, ਉਹਨੇ ਐਦਾਂ ਦੀ ਮੈਂਟਲ ਕੁਆਲਿਟੀ ਇਸ ਹਾਈ ਪੀਕ ਤੇ ਪਹੁੰਚੀ ਨਹੀਂ ਹੈਗੀ ਵੀ ਉਹਨੇ ਕੋਈ ਸੁਸਾਈਡ ਕਮਿਟ ਨਹੀਂ ਕੀਤਾ ਜਾਂ ਕੋਈ ਹੋਰ ਗਰੀਵੀਅਸ ਇੰਜਰੀ ਇਸ ਦੇ ਵਿੱਚ ਨਹੀਂ ਹੈਗੀ, then totally ਜਿਹੜੀ ਉਹ ਇੱਕ ਸਿੰਪਲ ਜਿਹੜੀ ਹੈਗੀ ਐਫਆਈਆਰ, ਤਾਂ ਇਸ ਕਰਕੇ 498 ਇਹ ਇੱਥੇ ਬਣਦੀ ਨਹੀਂ ਹੈਗੀ। ਸੋ ਇਸ ਕਰਕੇ ਜਿਹੜੇ ਵੀ ਇਹ ਪੁਲਿਸ ਮੁਲਾਜ਼ਮ ਐਦਾਂ ਦੇ ਐਫਆਈਆਰ ਦੇ ਵਿੱਚ ਜਾ ਕੇ 498 ਜਾਣਬੁੱਝ ਕੇ ਲਗਾਉਂਦੇ ਨੇ ਨਾ, ਤਾਂ ਉਹਨਾਂ ਦੇ ਖਿਲਾਫ ਵੀ ਪਲੀਜ਼ 198, 199 ਬੀਐਨਐਸ ਤਹਿਤ ਕਿਸੇ ਦੀ ਆਪਦੀ ਡਿਊਟੀ ਡਿਸਓਬੇ ਕਰਨੀ, ਕਿਸੇ ਨੂੰ ਲੀਗਲ ਇੰਜਰੀ ਦੇਣੀ ਦੇ ਲਈ ਜਾਣਬੁੱਝ ਕੇ ਸੈਕਸ਼ਨ ਲਾਉਣੇ, ਇਹਨਾਂ ਦੇ ਖਿਲਾਫ ਇਸਤਗਾਸਾ ਚਲਾਇਆ ਜਾਵੇ, ਤਾਂ ਕਿ ਇਹ ਸਾਰੀ ਪੁਲਿਸ ਨੂੰ ਜੋ ਇੱਕ ਅੱਧਾ ਮੁਲਾਜ਼ਮ ਖਰਾਬ ਕਰਦੇ ਨੇ ਤਾਂ ਉਹ ਵੀ ਹਟ ਜਾਣ। ਤੇ ਅੱਗੇ ਤੋਂ ਮਿਸਯੂਜ਼ ਜਿਹੜਾ ਹੋ ਰਿਹਾ ਹੈ, ਇਹ ਕਹਿੰਦੇ ਨੇ ਨਾ ਮਿਸਯੂਜ਼ ਹੋ ਰਿਹਾ, ਮਿਸਯੂਜ਼ ਕੌਣ ਕਰ ਰਿਹਾ? ਮਿਸਯੂਜ਼ ਪੁਲਿਸ ਹੀ ਕਰ ਰਹੀ ਹੈ, ਹੋਰ ਕੌਣ ਕਰ ਰਿਹਾ ਇੱਥੇ? ਸੈਕਸ਼ਨ ਹੁਣ ਅਸੀਂ ਲਾਉਣ ਤੱਕ ਨਹੀਂ ਖੜ੍ਹੇ, ਨਾ ਕੋਈ ਕਾਮਨ ਪਰਸਨ ਸੈਕਸ਼ਨ ਲਾਊਗਾ। ਪੁਲਿਸ ਵਾਲਿਆਂ ਨੇ ਸੈਕਸ਼ਨ ਲਾਉਣੇ ਨੇ, ਉਹੀ ਗਲਤ ਕਰਦੇ ਨੇ, ਉਹੀ ਫਿਰ ਉਹਨਾਂ ਨੂੰ ਅਰੈਸਟ ਕਰਦੇ ਨੇ ਜਾਣਬੁੱਝ ਕੇ, ਉਹੀ ਹਰਾਸਮੈਂਟ ਕਰਦੇ ਨੇ, ਬਣਦਾ ਵੀ ਨਹੀਂ ਹੁੰਦਾ ਫਿਰ ਵੀ ਬਣਾਈ ਜਾਂਦੇ ਨੇ। ਸੋ ਇਸ ਕਰਕੇ ਜੇ ਤੁਸੀਂ ਅੱਗੇ ਵਧੋਗੇ, ਐਦਾਂ ਦੇ ਕੋਈ ਇਲੀਗਲ ਰਿਲੇਸ਼ਨਸ ਦੀ ਗੱਲ ਆਉਂਦੀ ਹੈ, ਤਾਂ ਉਹਨੂੰ ਤੁਸੀਂ ਕੁਐਸ਼ ਵੀ ਕਰਾ ਸਕਦੇ ਹੋ, ਕਿਉਂਕਿ 498 ਇਹਦੇ ਵਿੱਚ ਨਹੀਂ ਬਣਦਾ, ਸਾਫ਼ ਤੌਰ ਤੇ ਹੈ। ਤੇ ਦੂਜੀ ਗੱਲ, ਜਿਸ ਨੇ ਇਨਵੈਸਟੀਗੇਸ਼ਨ ਆਫੀਸਰ ਨੇ, ਏਐਸਆਈ ਨੇ ਕੀਤੀ ਹੈ, ਤਾਂ ਉਹਦੇ ਖਿਲਾਫ ਵੀ ਜਿਹੜੀ ਪਰਚੇ ਦੀ ਤੁਸੀਂ ਮੰਗ ਕਰੋ। Thank you sir.